ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ ਪੱਚੀਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ ਪੱਚੀਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਗਿਆਨ ਦਾ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਗਿਆਨ ਚੰਦਰਮਾ ਵਰਗਾ ਹੈ, ਜੋ ਹਮੇਸ਼ਾ ਹੀ ਉੱਤਮ ਬੁੱਧੀ ਪ੍ਰਦਾਨ ਕਰਦਾ ਹੈ ਅਤੇ ਭੈੜੀ ਮੱਤ ਨੂੰ ਦੂਰ ਕਰਦਾ ਹੈ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਗਿਆਨ ਦਾ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਗਿਆਨ ਚੰਦਰਮਾ ਵਰਗਾ ਹੈ, ਜੋ ਹਮੇਸ਼ਾ ਹੀ ਉੱਤਮ ਬੁੱਧੀ ਪ੍ਰਦਾਨ ਕਰਦਾ ਹੈ ਅਤੇ ਭੈੜੀ ਮੱਤ ਨੂੰ ਦੂਰ ਕਰਦਾ ਹੈ।
ਕਵੀ ਜੀ ਕਹਿੰਦੇ ਹਨ ਕਿ ਮੈਂ ਗਿਆਨ ਨੂੰ ਨਮਸਕਾਰ ਕਰਦਾ ਹਾਂ।
ਕਵੀ ਜੀ ਕਹਿੰਦੇ ਹਨ ਕਿ ਮੈਂ ਗਿਆਨ ਨੂੰ ਨਮਸਕਾਰ ਕਰਦਾ ਹਾਂ।
ਇਸ ਤੋਂ ਬਾਅਦ ਪੱਚੀਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਆਰੰਭ ਹੁੰਦੀ ਹੈ।
ਇਸ ਤੋਂ ਬਾਅਦ ਪੱਚੀਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਆਰੰਭ ਹੁੰਦੀ ਹੈ।
ਇਸ ਭਾਗ ਵਿੱਚ ਬਾਬਾ ਮੂਲਚੰਦ ਜੀ ਅਤੇ ਮਾਤਾ ਚੰਦੋ ਰਾਣੀ ਜੀ ਦੇ ਆਪਣੀ ਧੀ ਮਾਤਾ ਸੁਲੱਖਣੀ ਜੀ ਕੋਲ ਸੁਲਤਾਨਪੁਰ ਆਉਣ ਬਾਰੇ ਜ਼ਿਕਰ ਮਿਲਦਾ ਹੈ।
ਇਸ ਭਾਗ ਵਿੱਚ ਬਾਬਾ ਮੂਲਚੰਦ ਜੀ ਅਤੇ ਮਾਤਾ ਚੰਦੋ ਰਾਣੀ ਜੀ ਦੇ ਆਪਣੀ ਧੀ ਮਾਤਾ ਸੁਲੱਖਣੀ ਜੀ ਕੋਲ ਸੁਲਤਾਨਪੁਰ ਆਉਣ ਬਾਰੇ ਜ਼ਿਕਰ ਮਿਲਦਾ ਹੈ।
ਕਥਾ ਦੇ ਆਰੰਭ ਵਿੱਚ ਦੱਸਿਆ ਗਿਆ ਹੈ ਕਿ ਇਸ ਤਰ੍ਹਾਂ ਮਾਤਾ ਸੁਲੱਖਣੀ ਜੀ ਦੇ ਸੋਚਦਿਆਂ ਸੋਚਦਿਆਂ ਸਮਾਂ ਬੀਤਦਾ ਜਾ ਰਿਹਾ ਸੀ।
ਕਥਾ ਦੇ ਆਰੰਭ ਵਿੱਚ ਦੱਸਿਆ ਗਿਆ ਹੈ ਕਿ ਇਸ ਤਰ੍ਹਾਂ ਮਾਤਾ ਸੁਲੱਖਣੀ ਜੀ ਦੇ ਸੋਚਦਿਆਂ ਸੋਚਦਿਆਂ ਸਮਾਂ ਬੀਤਦਾ ਜਾ ਰਿਹਾ ਸੀ।
ਮਾਤਾ ਜੀ ਸੋਚਦੇ ਹਨ ਕਿ ਮੇਰਾ ਪਤੀ ਘਰ ਪੈਸੇ ਲੈ ਕੇ ਨਹੀਂ ਆਉਂਦਾ।
ਮਾਤਾ ਜੀ ਸੋਚਦੇ ਹਨ ਕਿ ਮੇਰਾ ਪਤੀ ਘਰ ਪੈਸੇ ਲੈ ਕੇ ਨਹੀਂ ਆਉਂਦਾ।
ਇਸ ਸਮੇਂ ਬਾਬਾ ਮੂਲਚੰਦ ਜੀ ਆਪਣੀ ਧੀ ਨੂੰ ਮਿਲਣ ਵਾਸਤੇ ਸੁਲਤਾਨਪੁਰ ਵਿਖੇ ਆਉਂਦੇ ਹਨ।
ਇਸ ਸਮੇਂ ਬਾਬਾ ਮੂਲਚੰਦ ਜੀ ਆਪਣੀ ਧੀ ਨੂੰ ਮਿਲਣ ਵਾਸਤੇ ਸੁਲਤਾਨਪੁਰ ਵਿਖੇ ਆਉਂਦੇ ਹਨ।
ਉਹ ਆਪਣੀ ਪੁੱਤਰੀ ਮਾਤਾ ਸੁਲੱਖਣੀ ਜੀ ਦੇ ਘਰ ਗਏ।
ਉਹ ਆਪਣੀ ਪੁੱਤਰੀ ਮਾਤਾ ਸੁਲੱਖਣੀ ਜੀ ਦੇ ਘਰ ਗਏ।
ਉਹਨਾਂ ਦੇ ਮਨ ਵਿੱਚ ਆਪਣੀ ਪੁੱਤਰੀ ਨੂੰ ਮਿਲਣ ਦੀ ਬੜੀ ਤਾਂਘ ਸੀ।
ਉਹਨਾਂ ਦੇ ਮਨ ਵਿੱਚ ਆਪਣੀ ਪੁੱਤਰੀ ਨੂੰ ਮਿਲਣ ਦੀ ਬੜੀ ਤਾਂਘ ਸੀ।
ਜਦੋਂ ਮਾਤਾ ਸੁਲੱਖਣੀ ਜੀ ਆਪਣੇ ਪਿਤਾ ਜੀ ਨੂੰ ਮਿਲੇ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ।
ਜਦੋਂ ਮਾਤਾ ਸੁਲੱਖਣੀ ਜੀ ਆਪਣੇ ਪਿਤਾ ਜੀ ਨੂੰ ਮਿਲੇ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ।
ਉਹਨਾਂ ਦਾ ਮਨ ਇੰਨਾ ਭਰਿਆ ਹੋਇਆ ਸੀ ਕਿ ਉਹਨਾਂ ਤੋਂ ਬੋਲਿਆ ਨਹੀਂ ਜਾਂਦਾ ਸੀ ਅਤੇ ਇਸ ਸਮੇਂ ਉਹਨਾਂ ਦਾ ਧੀਰਜ ਖਤਮ ਹੋ ਗਿਆ।
ਉਹਨਾਂ ਦਾ ਮਨ ਇੰਨਾ ਭਰਿਆ ਹੋਇਆ ਸੀ ਕਿ ਉਹਨਾਂ ਤੋਂ ਬੋਲਿਆ ਨਹੀਂ ਜਾਂਦਾ ਸੀ ਅਤੇ ਇਸ ਸਮੇਂ ਉਹਨਾਂ ਦਾ ਧੀਰਜ ਖਤਮ ਹੋ ਗਿਆ।
ਉਹ ਰੋਣ ਲੱਗ ਪਏ।
ਉਹ ਰੋਣ ਲੱਗ ਪਏ।
ਮਾਤਾ ਸੁਲੱਖਣੀ ਜੀ ਆਪਣੇ ਪਿਤਾ ਜੀ ਨੂੰ ਮਿਲ ਕੇ ਬਹੁਤ ਰੋਏ।
ਮਾਤਾ ਸੁਲੱਖਣੀ ਜੀ ਆਪਣੇ ਪਿਤਾ ਜੀ ਨੂੰ ਮਿਲ ਕੇ ਬਹੁਤ ਰੋਏ।
ਇਸ ਤਰ੍ਹਾਂ ਮਾਤਾ ਸੁਲੱਖਣੀ ਜੀ ਇੰਨੇ ਰੋਏ ਕਿ ਅੱਥਰੂਆਂ ਨਾਲ ਉਹਨਾਂ ਦੇ ਕੱਪੜੇ ਭਿੱਜ ਗਏ।
ਇਸ ਤਰ੍ਹਾਂ ਮਾਤਾ ਸੁਲੱਖਣੀ ਜੀ ਇੰਨੇ ਰੋਏ ਕਿ ਅੱਥਰੂਆਂ ਨਾਲ ਉਹਨਾਂ ਦੇ ਕੱਪੜੇ ਭਿੱਜ ਗਏ।
ਇਉਂ ਲੱਗਦਾ ਸੀ ਜਿਵੇਂ ਮਾਤਾ ਜੀ ਆਪਣੇ ਦੁੱਖ ਨੂੰ ਮਲ-ਮਲ ਕੇ ਧੋ ਰਹੇ ਹੋਣ।
ਇਉਂ ਲੱਗਦਾ ਸੀ ਜਿਵੇਂ ਮਾਤਾ ਜੀ ਆਪਣੇ ਦੁੱਖ ਨੂੰ ਮਲ-ਮਲ ਕੇ ਧੋ ਰਹੇ ਹੋਣ।
ਫਿਰ ਉਹਨਾਂ ਨੇ ਆਪਣੇ ਪਿਤਾ ਬਾਬਾ ਮੂਲਚੰਦ ਜੀ ਕੋਲ ਬੈਠ ਕੇ ਹੌਲੀ-ਹੌਲੀ ਆਪਣਾ ਦੁੱਖ ਸੁਣਾਉਣਾ ਸ਼ੁਰੂ ਕਰ ਦਿੱਤਾ।
ਫਿਰ ਉਹਨਾਂ ਨੇ ਆਪਣੇ ਪਿਤਾ ਬਾਬਾ ਮੂਲਚੰਦ ਜੀ ਕੋਲ ਬੈਠ ਕੇ ਹੌਲੀ-ਹੌਲੀ ਆਪਣਾ ਦੁੱਖ ਸੁਣਾਉਣਾ ਸ਼ੁਰੂ ਕਰ ਦਿੱਤਾ।
ਮਾਤਾ ਜੀ ਨਾਲੇ ਬੋਲ ਰਹੇ ਹਨ ਅਤੇ ਨਾਲੇ ਉਹਨਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਡਿੱਗ ਰਹੇ ਹਨ।
ਮਾਤਾ ਜੀ ਨਾਲੇ ਬੋਲ ਰਹੇ ਹਨ ਅਤੇ ਨਾਲੇ ਉਹਨਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਡਿੱਗ ਰਹੇ ਹਨ।
ਇਸ ਤਰ੍ਹਾਂ ਆਪਣਾ ਦੁੱਖ ਸੁਣਾਉਂਦੇ ਹੋਏ ਮਾਤਾ ਜੀ ਹੌਸਲਾ ਛੱਡੀ ਜਾ ਰਹੇ ਹਨ।
ਇਸ ਤਰ੍ਹਾਂ ਆਪਣਾ ਦੁੱਖ ਸੁਣਾਉਂਦੇ ਹੋਏ ਮਾਤਾ ਜੀ ਹੌਸਲਾ ਛੱਡੀ ਜਾ ਰਹੇ ਹਨ।
ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਹੇ ਪਿਤਾ ਜੀ, ਤੁਸੀਂ ਚੰਗਾ ਮੇਰਾ ਵਿਆਹ ਕੀਤਾ ਹੈ।
ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਹੇ ਪਿਤਾ ਜੀ, ਤੁਸੀਂ ਚੰਗਾ ਮੇਰਾ ਵਿਆਹ ਕੀਤਾ ਹੈ।
ਤੁਸੀਂ ਉਸ ਨਾਲ ਮੇਰਾ ਰਿਸ਼ਤਾ ਕੀਤਾ ਜਿਨ੍ਹਾਂ ਨੂੰ ਘਰ ਦਾ ਕੋਈ ਫਿਕਰ ਨਹੀਂ ਹੈ।
ਤੁਸੀਂ ਉਸ ਨਾਲ ਮੇਰਾ ਰਿਸ਼ਤਾ ਕੀਤਾ ਜਿਨ੍ਹਾਂ ਨੂੰ ਘਰ ਦਾ ਕੋਈ ਫਿਕਰ ਨਹੀਂ ਹੈ।
ਇਸ ਤਰ੍ਹਾਂ ਇਹ ਰਿਸ਼ਤਾ ਕਰਕੇ ਤੁਸੀਂ ਮੈਨੂੰ ਡੋਬ ਦਿੱਤਾ ਹੈ।
ਇਸ ਤਰ੍ਹਾਂ ਇਹ ਰਿਸ਼ਤਾ ਕਰਕੇ ਤੁਸੀਂ ਮੈਨੂੰ ਡੋਬ ਦਿੱਤਾ ਹੈ।
ਮੈਨੂੰ ਲੱਗਦਾ ਹੈ ਕਿ ਮੈਂ ਪਿਛਲੇ ਜਨਮਾਂ ਵਿੱਚ ਕੋਈ ਮਾੜਾ ਕਰਮ ਕੀਤਾ ਹੋਵੇਗਾ।
ਮੈਨੂੰ ਲੱਗਦਾ ਹੈ ਕਿ ਮੈਂ ਪਿਛਲੇ ਜਨਮਾਂ ਵਿੱਚ ਕੋਈ ਮਾੜਾ ਕਰਮ ਕੀਤਾ ਮਾਤਾ ਸੁਲੱਖਣੀ ਜੀ ਆਪਣੇ ਪਿਤਾ ਜੀ ਨੂੰ ਕਿਹਾ ਕਿ ਮੇਰਾ ਪਤੀ ਮਹੀਨੇ ਦੋ ਮਹੀਨਿਆਂ ਵਿੱਚ ਸਿਰਫ ਇੱਕ ਦੋ ਵਾਰ ਘਰ ਆਉਂਦਾ ਹੈ।
ਹੋਵੇਗਾ। ਮਾਤਾ ਸੁਲੱਖਣੀ ਜੀ ਆਪਣੇ ਪਿਤਾ ਜੀ ਨੂੰ ਕਿਹਾ ਕਿ ਮੇਰਾ ਪਤੀ ਮਹੀਨੇ ਦੋ ਮਹੀਨਿਆਂ ਵਿੱਚ ਸਿਰਫ ਇੱਕ ਦੋ ਵਾਰ ਘਰ ਆਉਂਦਾ ਹੈ।
ਉਹ ਕਦੇ ਵੀ ਘਰ ਆ ਕੇ ਆਪਣਾ ਚਿਹਰਾ ਨਹੀਂ ਦਿਖਾਉਂਦੇ।
ਉਹ ਕਦੇ ਵੀ ਘਰ ਆ ਕੇ ਆਪਣਾ ਚਿਹਰਾ ਨਹੀਂ ਦਿਖਾਉਂਦੇ।
ਉਹ ਤਾਂ ਪਤਾ ਹੀ ਨਹੀਂ ਲੱਗਦਾ ਕਦ ਘਰ ਆਉਂਦੇ ਹਨ ਅਤੇ ਕਦ ਨਹੀਂ।
ਉਹ ਤਾਂ ਪਤਾ ਹੀ ਨਹੀਂ ਲੱਗਦਾ ਕਦ ਘਰ ਆਉਂਦੇ ਹਨ ਅਤੇ ਕਦ ਨਹੀਂ।
ਉਹਨਾਂ ਦਾ ਫੇਰਾ ਤਾਂ ਪਰਦੇਸੀਆਂ ਵਰਗਾ ਹੈ।
ਉਹਨਾਂ ਦਾ ਫੇਰਾ ਤਾਂ ਪਰਦੇਸੀਆਂ ਵਰਗਾ ਹੈ।
ਉਹਨਾਂ ਦਾ ਮੇਰੇ ਨਾਲ ਕੋਈ ਪ੍ਰੇਮ ਨਹੀਂ ਹੈ।
ਉਹਨਾਂ ਦਾ ਮੇਰੇ ਨਾਲ ਕੋਈ ਪ੍ਰੇਮ ਨਹੀਂ ਹੈ।
ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਉਹਨਾਂ ਦੇ ਮੋਦੀਖਾਨੇ ਵਿੱਚ ਪੈਸਾ ਬਹੁਤ ਆਉਂਦਾ ਹੈ, ਪਰ ਉਹ ਸਾਰਾ ਪੈਸਾ ਮੁਕਾ ਕੇ ਹੀ ਘਰ ਵੜਦੇ ਹਨ।
ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਉਹਨਾਂ ਦੇ ਮੋਦੀਖਾਨੇ ਵਿੱਚ ਪੈਸਾ ਬਹੁਤ ਆਉਂਦਾ ਹੈ, ਪਰ ਉਹ ਸਾਰਾ ਪੈਸਾ ਮੁਕਾ ਕੇ ਹੀ ਘਰ ਵੜਦੇ ਹਨ।
ਉਹ ਸਾਰਾ ਕੁਝ ਆਪ ਹੀ ਕਰੀ ਜਾਂਦੇ ਹਨ, ਮੈਨੂੰ ਕੁਝ ਵੀ ਦੱਸਦੇ ਪੁੱਛਦੇ ਨਹੀਂ।
ਉਹ ਸਾਰਾ ਕੁਝ ਆਪ ਹੀ ਕਰੀ ਜਾਂਦੇ ਹਨ, ਮੈਨੂੰ ਕੁਝ ਵੀ ਦੱਸਦੇ ਪੁੱਛਦੇ ਨਹੀਂ।
ਮਾਤਾ ਸੁਲੱਖਣੀ ਜੀ ਆਪਣੇ ਪਿਤਾ ਮੂਲਚੰਦ ਜੀ ਨੂੰ ਕਹਿੰਦੇ ਹਨ ਕਿ ਉਹਨਾਂ ਨੂੰ ਕੋਈ ਵੀ ਸਮਝਾਉਂਦਾ ਨਹੀਂ ਹੈ।
ਮਾਤਾ ਸੁਲੱਖਣੀ ਜੀ ਆਪਣੇ ਪਿਤਾ ਮੂਲਚੰਦ ਜੀ ਨੂੰ ਕਹਿੰਦੇ ਹਨ ਕਿ ਉਹਨਾਂ ਨੂੰ ਕੋਈ ਵੀ ਸਮਝਾਉਂਦਾ ਨਹੀਂ ਹੈ।
ਗ੍ਰਹਿਸਤੀ ਧਰਮ ਦੀਆਂ ਜਿੰਨੀਆਂ ਵੀ ਰੀਤਾਂ ਹਨ, ਇਹ ਸਾਰੀਆਂ ਰੀਤਾਂ ਉਲਟੀਆਂ ਹੀ ਕਰਦੇ ਹਨ।
ਗ੍ਰਹਿਸਤੀ ਧਰਮ ਦੀਆਂ ਜਿੰਨੀਆਂ ਵੀ ਰੀਤਾਂ ਹਨ, ਇਹ ਸਾਰੀਆਂ ਰੀਤਾਂ ਉਲਟੀਆਂ ਹੀ ਕਰਦੇ ਹਨ।
ਮਾਤਾ ਜੀ ਨੇ ਕਿਹਾ ਕਿ ਮੇਰਾ ਪਤੀ ਨਾਨਕ ਜੀ ਹਮੇਸ਼ਾ ਫਜ਼ੂਲ ਖਰਚੀ ਕਰਦੇ ਹਨ।
ਮਾਤਾ ਜੀ ਨੇ ਕਿਹਾ ਕਿ ਮੇਰਾ ਪਤੀ ਨਾਨਕ ਜੀ ਹਮੇਸ਼ਾ ਫਜ਼ੂਲ ਖਰਚੀ ਕਰਦੇ ਹਨ।
ਇਹਨਾਂ ਦੇ ਦੋਸਤ ਸਾਰੇ ਹੀ ਫਕੀਰ ਹਨ ਅਤੇ ਇਹ ਦਿਨ ਰਾਤ ਉਹਨਾਂ ਨਾਲ ਤੁਰੇ ਫਿਰਦੇ ਹਨ।
ਇਹਨਾਂ ਦੇ ਦੋਸਤ ਸਾਰੇ ਹੀ ਫਕੀਰ ਹਨ ਅਤੇ ਇਹ ਦਿਨ ਰਾਤ ਉਹਨਾਂ ਨਾਲ ਤੁਰੇ ਫਿਰਦੇ ਹਨ।
ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਆਪਣੇ ਘਰ ਦਾ ਦੁੱਖ ਸੁੱਖ ਨਹੀਂ ਪੁੱਛਦੇ, ਪਰ ਦੁਨੀਆਂ ਦੇ ਦੁੱਖਾਂ ਸੁੱਖਾਂ ਦੀ ਬਹੁਤ ਫਿਕਰ ਹੈ ਇਹਨਾਂ ਨੂੰ।
ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਆਪਣੇ ਘਰ ਦਾ ਦੁੱਖ ਸੁੱਖ ਨਹੀਂ ਪੁੱਛਦੇ, ਪਰ ਦੁਨੀਆਂ ਦੇ ਦੁੱਖਾਂ ਸੁੱਖਾਂ ਦੀ ਬਹੁਤ ਫਿਕਰ ਹੈ ਇਹਨਾਂ ਨੂੰ।
ਮਾਤਾ ਜੀ ਨੇ ਕਿਹਾ ਕਿ ਮੇਰਾ ਤਾਂ ਰੱਤੀ ਭਰ ਵੀ ਸਤਿਕਾਰ ਨਹੀਂ ਕਰਦੇ, ਇਸ ਕਰਕੇ ਮੇਰੇ ਹਿਰਦੇ ਦਾ ਦੁੱਖ ਬਹੁਤ ਵੱਡਾ ਹੈ।
ਮਾਤਾ ਜੀ ਨੇ ਕਿਹਾ ਕਿ ਮੇਰਾ ਤਾਂ ਰੱਤੀ ਭਰ ਵੀ ਸਤਿਕਾਰ ਨਹੀਂ ਕਰਦੇ, ਇਸ ਕਰਕੇ ਮੇਰੇ ਹਿਰਦੇ ਦਾ ਦੁੱਖ ਬਹੁਤ ਵੱਡਾ ਹੈ।
ਮੈਂ ਤਾਂ ਘਰ ਵਿੱਚ ਕੈਦੀਆਂ ਦੀ ਤਰ੍ਹਾਂ ਜੀਵਨ ਬਤੀਤ ਕਰ ਰਹੀ ਹਾਂ।
ਮੈਂ ਤਾਂ ਘਰ ਵਿੱਚ ਕੈਦੀਆਂ ਦੀ ਤਰ੍ਹਾਂ ਜੀਵਨ ਬਤੀਤ ਕਰ ਰਹੀ ਹਾਂ।
ਆਪਣੀ ਧੀ ਮਾਤਾ ਸੁਲੱਖਣੀ ਜੀ ਦੇ ਇਹ ਦੁੱਖ ਭਰੇ ਸ਼ਬਦ ਸੁਣ ਕੇ ਬਾਬਾ ਮੂਲ ਚੰਦ ਜੀ ਵੀ ਰੋਣ ਲੱਗ ਪਏ।
ਆਪਣੀ ਧੀ ਮਾਤਾ ਸੁਲੱਖਣੀ ਜੀ ਦੇ ਇਹ ਦੁੱਖ ਭਰੇ ਸ਼ਬਦ ਸੁਣ ਕੇ ਬਾਬਾ ਮੂਲ ਚੰਦ ਜੀ ਵੀ ਰੋਣ ਲੱਗ ਪਏ।
ਫਿਰ ਰੋਣ ਤੋਂ ਬਾਅਦ ਉਹਨਾਂ ਨੂੰ ਗੁੱਸਾ ਆ ਗਿਆ।
ਫਿਰ ਰੋਣ ਤੋਂ ਬਾਅਦ ਉਹਨਾਂ ਨੂੰ ਗੁੱਸਾ ਆ ਗਿਆ।
ਬਾਬਾ ਮੂਲ ਚੰਦ ਜੀ ਨੇ ਬਹੁਤ ਗੁੱਸਾ ਕੀਤਾ ਅਤੇ ਫਿਰ ਪਛਤਾਵਾ ਕੀਤਾ।
ਬਾਬਾ ਮੂਲ ਚੰਦ ਜੀ ਨੇ ਬਹੁਤ ਗੁੱਸਾ ਕੀਤਾ ਅਤੇ ਫਿਰ ਪਛਤਾਵਾ ਕੀਤਾ।
ਇੱਥੇ ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਬਾਬਾ ਮਹਿਤਾ ਕਾਲੂ ਜੀ ਨਾਲੋਂ ਵੀ ਵੱਧ ਗੁੱਸੇ ਵਾਲੇ ਸਨ ਬਾਬਾ ਮੂਲ ਚੰਦ ਜੀ।
ਇੱਥੇ ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਬਾਬਾ ਮਹਿਤਾ ਕਾਲੂ ਜੀ ਨਾਲੋਂ ਵੀ ਵੱਧ ਗੁੱਸੇ ਵਾਲੇ ਸਨ ਬਾਬਾ ਮੂਲ ਚੰਦ ਜੀ।
ਬਾਬਾ ਮੂਲ ਚੰਦ ਜੀ ਨੇ ਕਿਹਾ ਕਿ ਨਾਨਕ ਨੂੰ ਪਤਾ ਨਹੀਂ ਆਪਣੇ ਸਹੁਰੇ ਦਾ ਕਿ ਮੇਰਾ ਸੁਭਾਅ ਕਿਹੋ ਜਿਹਾ ਹੈ।
ਬਾਬਾ ਮੂਲ ਚੰਦ ਜੀ ਨੇ ਕਿਹਾ ਕਿ ਨਾਨਕ ਨੂੰ ਪਤਾ ਨਹੀਂ ਆਪਣੇ ਸਹੁਰੇ ਦਾ ਕਿ ਮੇਰਾ ਸੁਭਾਅ ਕਿਹੋ ਜਿਹਾ ਹੈ।
ਫਿਰ ਉਹਨਾਂ ਨੇ ਆਪਣੀ ਧੀ ਮਾਤਾ ਸੁਲੱਖਣੀ ਜੀ ਨੂੰ ਧੀਰਜ ਦਿੱਤਾ।
ਫਿਰ ਉਹਨਾਂ ਨੇ ਆਪਣੀ ਧੀ ਮਾਤਾ ਸੁਲੱਖਣੀ ਜੀ ਨੂੰ ਧੀਰਜ ਦਿੱਤਾ।
ਇਸ ਤੋਂ ਬਾਅਦ ਆਪ ਬਾਬਾ ਮੂਲ ਚੰਦ ਜੀ ਬਹੁਤ ਗੁੱਸੇ ਵਿੱਚ ਉੱਠੇ ਅਤੇ ਭਾਈ ਜੈਰਾਮ ਜੀ ਪਾਸ ਪਹੁੰਚ ਗਏ।
ਇਸ ਤੋਂ ਬਾਅਦ ਆਪ ਬਾਬਾ ਮੂਲ ਚੰਦ ਜੀ ਬਹੁਤ ਗੁੱਸੇ ਵਿੱਚ ਉੱਠੇ ਅਤੇ ਭਾਈ ਜੈਰਾਮ ਜੀ ਪਾਸ ਪਹੁੰਚ ਗਏ।
ਉਹਨਾਂ ਨੇ ਭਾਈ ਜੈਰਾਮ ਜੀ ਕੋਲ ਆ ਕੇ ਭੈੜੇ ਭੈੜੇ ਸ਼ਬਦ ਬੋਲੇ।
ਉਹਨਾਂ ਨੇ ਭਾਈ ਜੈਰਾਮ ਜੀ ਕੋਲ ਆ ਕੇ ਭੈੜੇ-ਭੈੜੇ ਸ਼ਬਦ ਬੋਲੇ।
ਜਦੋਂ ਬਾਬਾ ਮੂਲ ਚੰਦ ਜੀ ਭਾਈ ਜੈਰਾਮ ਜੀ ਕੋਲ ਆਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਉੱਥੇ ਹੀ ਬੈਠੇ ਸਨ।
ਜਦੋਂ ਬਾਬਾ ਮੂਲ ਚੰਦ ਜੀ ਭਾਈ ਜੈਰਾਮ ਜੀ ਕੋਲ ਆਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਉੱਥੇ ਹੀ ਬੈਠੇ ਸਨ।
ਜਦੋਂ ਉਹਨਾਂ ਨੇ ਦੇਖਿਆ ਕਿ ਮੂਲਚੰਦ ਜੀ ਆਏ ਹਨ ਤਾਂ ਉਹਨਾਂ ਨੇ ਸਤਿਕਾਰ ਕਰਦੇ ਹੋਏ ਉਹਨਾਂ ਨੂੰ ਬਿਠਾਇਆ।
ਜਦੋਂ ਉਹਨਾਂ ਨੇ ਦੇਖਿਆ ਕਿ ਮੂਲਚੰਦ ਜੀ ਆਏ ਹਨ ਤਾਂ ਉਹਨਾਂ ਨੇ ਸਤਿਕਾਰ ਕਰਦੇ ਹੋਏ ਉਹਨਾਂ ਨੂੰ ਬਿਠਾਇਆ।
ਫਿਰ ਬਾਬਾ ਮੂਲਚੰਦ ਜੀ ਬੈਠ ਗਏ ਅਤੇ ਉਹਨਾਂ ਨੇ ਭਾਈ ਜੈਰਾਮ ਜੀ ਨੂੰ ਗੁੱਸਾ ਕਰਦਿਆਂ ਕਿਹਾ ਕਿ ਤੂੰ ਮੇਰਾ ਦੁਸ਼ਮਣ ਹੈ।
ਫਿਰ ਬਾਬਾ ਮੂਲਚੰਦ ਜੀ ਬੈਠ ਗਏ ਅਤੇ ਉਹਨਾਂ ਨੇ ਭਾਈ ਜੈਰਾਮ ਜੀ ਨੂੰ ਗੁੱਸਾ ਕਰਦਿਆਂ ਕਿਹਾ ਕਿ ਤੂੰ ਮੇਰਾ ਦੁਸ਼ਮਣ ਹੈ।
ਪਿਛਲੇ ਜਨਮਾਂ ਵਿੱਚ ਤੇਰੀ ਮੇਰੇ ਨਾਲ ਜ਼ਰੂਰ ਕੋਈ ਦੁਸ਼ਮਣੀ ਸੀ, ਤਾਂ ਕਰਕੇ ਤੂੰ ਮੇਰੀ ਇਸ ਤਰ੍ਹਾਂ ਦੀ ਹਾਲਤ ਬਣਾ ਦਿੱਤੀ ਹੈ।
ਪਿਛਲੇ ਜਨਮਾਂ ਵਿੱਚ ਤੇਰੀ ਮੇਰੇ ਨਾਲ ਜ਼ਰੂਰ ਕੋਈ ਦੁਸ਼ਮਣੀ ਸੀ, ਤਾਂ ਕਰਕੇ ਤੂੰ ਮੇਰੀ ਇਸ ਤਰ੍ਹਾਂ ਦੀ ਹਾਲਤ ਬਣਾ ਦਿੱਤੀ ਹੈ।
ਫਿਰ ਬਾਬਾ ਮੂਲਚੰਦ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਹੱਥ ਕਰਕੇ ਕਿਹਾ ਕਿ ਇਹ ਤਾਂ ਫਕੀਰਾਂ ਨਾਲ ਤੁਰੇ ਫਿਰਦੇ ਹਨ।
ਫਿਰ ਬਾਬਾ ਮੂਲਚੰਦ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਹੱਥ ਕਰਕੇ ਕਿਹਾ ਕਿ ਇਹ ਤਾਂ ਫਕੀਰਾਂ ਨਾਲ ਤੁਰੇ ਫਿਰਦੇ ਹਨ।
ਤੈਨੂੰ ਇਸ ਗੱਲ ਦਾ ਪਤਾ ਨਹੀਂ ਸੀ?
ਤੈਨੂੰ ਇਸ ਗੱਲ ਦਾ ਪਤਾ ਨਹੀਂ ਸੀ?
ਤੂੰ ਮੇਰੀ ਧੀ ਦਾ ਰਿਸ਼ਤਾ ਇਹਨਾਂ ਵਾਸਤੇ ਮੰਗਿਆ ਸੀ।
ਤੂੰ ਮੇਰੀ ਧੀ ਦਾ ਰਿਸ਼ਤਾ ਇਹਨਾਂ ਵਾਸਤੇ ਮੰਗਿਆ ਸੀ।
ਇਹ ਜ਼ਰੂਰ ਇੱਕ ਦਿਨ ਫਕੀਰ ਬਣਨਗੇ, ਘਰ-ਬਾਰ ਛੱਡ ਕੇ।
ਇਹ ਜ਼ਰੂਰ ਇੱਕ ਦਿਨ ਫਕੀਰ ਬਣਨਗੇ, ਘਰ-ਬਾਰ ਛੱਡ ਕੇ।
ਬਾਬਾ ਮੂਲਚੰਦ ਜੀ ਨੇ ਕਿਹਾ ਕਿ ਵਿਅਕਤੀ ਦੀ ਜਿਸ ਕੰਮ ਵਿੱਚ ਰੁਚੀ ਹੋਵੇ, ਉਹ ਉਹੀ ਕੰਮ ਕਰਦਾ ਹੈ।
ਬਾਬਾ ਮੂਲਚੰਦ ਜੀ ਨੇ ਕਿਹਾ ਕਿ ਵਿਅਕਤੀ ਦੀ ਜਿਸ ਕੰਮ ਵਿੱਚ ਰੁਚੀ ਹੋਵੇ, ਉਹ ਉਹੀ ਕੰਮ ਕਰਦਾ ਹੈ।
ਬਾਬਾ ਮੂਲਚੰਦ ਜੀ ਨੇ ਕਿਹਾ ਕਿ ਸਿਆਣੇ ਵਿਅਕਤੀ ਇਹ ਗੱਲ ਕਹਿ ਕੇ ਗਏ ਹਨ ਕਿ ਜਿਹੋ ਜਿਹੀ ਰੁਚੀ ਹੋਵੇ, ਉਹੋ ਜਿਹਾ ਹੀ ਕੰਮ ਹੁੰਦਾ ਹੈ।
ਬਾਬਾ ਮੂਲਚੰਦ ਜੀ ਨੇ ਕਿਹਾ ਕਿ ਸਿਆਣੇ ਵਿਅਕਤੀ ਇਹ ਗੱਲ ਕਹਿ ਕੇ ਗਏ ਹਨ ਕਿ ਜਿਹੋ ਜਿਹੀ ਰੁਚੀ ਹੋਵੇ, ਉਹੋ ਜਿਹਾ ਹੀ ਕੰਮ ਹੁੰਦਾ ਹੈ।
ਵਿਅਕਤੀ ਦੇ ਲੱਛਣਾਂ ਤੋਂ ਹੀ ਪਤਾ ਲੱਗ ਜਾਂਦਾ ਹੈ।
ਵਿਅਕਤੀ ਦੇ ਲੱਛਣਾਂ ਤੋਂ ਹੀ ਪਤਾ ਲੱਗ ਜਾਂਦਾ ਹੈ।
ਮੇਰੀ ਧੀ ਦਾ ਰਿਸ਼ਤਾ ਤੂੰ ਇਹਨਾਂ ਨਾਲ ਕਿਉਂ ਕਰਵਾਇਆ?
ਮੇਰੀ ਧੀ ਦਾ ਰਿਸ਼ਤਾ ਤੂੰ ਇਹਨਾਂ ਨਾਲ ਕਿਉਂ ਕਰਵਾਇਆ?
ਇਸ ਦੀ ਹੱਟੀ 'ਤੇ ਪੈਸਾ ਤਾਂ ਬਹੁਤ ਆਉਂਦਾ ਹੈ, ਪਰ ਬਾਅਦ ਵਿੱਚ ਇਹ ਧਨ ਫਕੀਰਾਂ 'ਤੇ ਲੁਟਾ ਦਿੰਦੇ ਹਨ।
ਇਸ ਦੀ ਹੱਟੀ ਤੇ ਪੈਸਾ ਤਾਂ ਬਹੁਤ ਆਉਂਦਾ ਹੈ, ਪਰ ਬਾਅਦ ਵਿੱਚ ਇਹ ਧਨ ਫਕੀਰਾਂ ਤੇ ਲੁਟਾ ਦਿੰਦੇ ਹਨ।
ਬਾਬਾ ਮੂਲਚੰਦ ਜੀ ਨੇ ਕਿਹਾ ਕਿ ਮੈਂ ਪਿਛਲੇ ਜਨਮਾਂ ਵਿੱਚ ਜ਼ਰੂਰ ਕੋਈ ਪਾਪ ਕੀਤਾ ਹੋਵੇਗਾ, ਜਿਸ ਕਰਕੇ ਮੈਨੂੰ ਇਹੋ ਜਿਹਾ ਜਵਾਈ ਮਿਲਿਆ ਹੈ, ਜੋ ਮੈਨੂੰ ਦੁੱਖ ਦੇ ਰਿਹਾ ਹੈ।
ਬਾਬਾ ਮੂਲਚੰਦ ਜੀ ਨੇ ਕਿਹਾ ਕਿ ਮੈਂ ਪਿਛਲੇ ਜਨਮਾਂ ਵਿੱਚ ਜ਼ਰੂਰ ਕੋਈ ਪਾਪ ਕੀਤਾ ਹੋਵੇਗਾ, ਜਿਸ ਕਰਕੇ ਮੈਨੂੰ ਇਹੋ ਜਿਹਾ ਜਵਾਈ ਮਿਲਿਆ ਹੈ, ਜੋ ਮੈਨੂੰ ਦੁੱਖ ਦੇ ਰਿਹਾ ਹੈ।
ਉਹਨਾਂ ਨੇ ਗੁੱਸੇ ਵਿੱਚ ਕਿਹਾ ਕਿ ਇਹ ਮੇਰੀ ਪੁੱਤਰੀ ਦੇ ਲਾਇਕ ਹੀ ਨਹੀਂ ਹੈ।
ਉਹਨਾਂ ਨੇ ਗੁੱਸੇ ਵਿੱਚ ਕਿਹਾ ਕਿ ਇਹ ਮੇਰੀ ਪੁੱਤਰੀ ਦੇ ਲਾਇਕ ਹੀ ਨਹੀਂ ਹੈ।
ਬਾਬਾ ਮੂਲਚੰਦ ਜੀ ਨੇ ਕਿਹਾ ਕਿ ਤੁਸੀਂ ਇਹਨਾਂ ਨੂੰ ਸਮਝਾਉਂਦੇ ਕਿਉਂ ਨਹੀਂ?
ਬਾਬਾ ਮੂਲਚੰਦ ਜੀ ਨੇ ਕਿਹਾ ਕਿ ਤੁਸੀਂ ਇਹਨਾਂ ਨੂੰ ਸਮਝਾਉਂਦੇ ਕਿਉਂ ਨਹੀਂ?
ਇਹਨਾਂ ਦੇ ਕਾਰਨ ਮੇਰੀ ਧੀ ਦਿਨ ਰਾਤ ਦੁਖੀ ਰਹਿੰਦੀ ਹੈ।
ਇਹਨਾਂ ਦੇ ਕਾਰਨ ਮੇਰੀ ਧੀ ਦਿਨ ਰਾਤ ਦੁਖੀ ਰਹਿੰਦੀ ਹੈ।
ਉਸ ਨੇ ਮੇਰੇ ਕੋਲ ਆਪਣੇ ਦਰਦ ਨੂੰ ਬਿਆਨ ਕੀਤਾ ਹੈ।
ਉਸ ਨੇ ਮੇਰੇ ਕੋਲ ਆਪਣੇ ਦਰਦ ਨੂੰ ਬਿਆਨ ਕੀਤਾ ਹੈ।
ਇਸ ਤਰ੍ਹਾਂ ਬਾਬਾ ਮੂਲਚੰਦ ਜੀ ਨੇ ਬੜੇ ਕਠੋਰ ਸ਼ਬਦਾਂ ਵਿੱਚ ਭਾਈ ਜੈਰਾਮ ਜੀ ਨੂੰ ਉਲਾਂਭੇ ਦਿੱਤੇ।
ਇਸ ਤਰ੍ਹਾਂ ਬਾਬਾ ਮੂਲਚੰਦ ਜੀ ਨੇ ਬੜੇ ਕਠੋਰ ਸ਼ਬਦਾਂ ਵਿੱਚ ਭਾਈ ਜੈਰਾਮ ਜੀ ਨੂੰ ਉਲਾਂਭੇ ਦਿੱਤੇ।
ਭਾਈ ਜੈਰਾਮ ਜੀ ਨੇ ਬਾਬਾ ਮੂਲਚੰਦ ਜੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਕਿਹਾ ਕਿ ਤੁਸੀਂ ਗੁੱਸਾ ਕਿਉਂ ਕਰਦੇ ਹੋ?
ਭਾਈ ਜੈਰਾਮ ਜੀ ਨੇ ਬਾਬਾ ਮੂਲਚੰਦ ਜੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਕਿਹਾ ਕਿ ਤੁਸੀਂ ਗੁੱਸਾ ਕਿਉਂ ਕਰਦੇ ਹੋ?
ਤੁਸੀਂ ਬਿਨਾਂ ਗਲਤੀ ਤੋਂ ਕੋਈ ਦੋਸ਼ ਨਾ ਦਿਓ।
ਤੁਸੀਂ ਬਿਨਾਂ ਗਲਤੀ ਤੋਂ ਕੋਈ ਦੋਸ਼ ਨਾ ਦਿਓ।
ਤੁਹਾਡੀ ਪੁੱਤਰੀ ਨੂੰ ਕਿਸੇ ਵੀ ਵਸਤ ਦੀ ਕੋਈ ਕਮੀ ਨਹੀਂ ਹੈ।
ਤੁਹਾਡੀ ਪੁੱਤਰੀ ਨੂੰ ਕਿਸੇ ਵੀ ਵਸਤ ਦੀ ਕੋਈ ਕਮੀ ਨਹੀਂ ਹੈ।
ਸਾਰੀਆਂ ਵਸਤਾਂ ਦੇਣ ਵਾਲੇ ਪਰਮੇਸ਼ਰ ਨੇ ਉਸ ਨੂੰ ਸਭ ਕੁਝ ਦਿੱਤਾ ਹੈ।
ਸਾਰੀਆਂ ਵਸਤਾਂ ਦੇਣ ਵਾਲੇ ਪਰਮੇਸ਼ਰ ਨੇ ਉਸ ਨੂੰ ਸਭ ਕੁਝ ਦਿੱਤਾ ਹੈ।
ਖਾਣਾ ਪੀਣਾ, ਰਹਿਣ ਲਈ ਥਾਂ, ਗਹਿਣੇ, ਧਨ ਆਦਿ ਸਭ ਦਿੱਤਾ ਹੈ ਪ੍ਰਭੂ ਨੇ।
ਖਾਣਾ ਪੀਣਾ, ਰਹਿਣ ਲਈ ਥਾਂ, ਗਹਿਣੇ, ਧਨ ਆਦਿ ਸਭ ਦਿੱਤਾ ਹੈ ਪ੍ਰਭੂ ਨੇ।
ਤੁਹਾਡੀ ਪੁੱਤਰੀ ਜਿਸ ਤਰ੍ਹਾਂ ਵੀ ਚਾਹੁੰਦੀ ਹੈ ਖਰਚਾ ਕਰ ਸਕਦੀ ਹੈ, ਉਸ ਨੂੰ ਕੋਈ ਰੋਕ ਟੋਕ ਨਹੀਂ ਹੈ।
ਤੁਹਾਡੀ ਪੁੱਤਰੀ ਜਿਸ ਤਰ੍ਹਾਂ ਵੀ ਚਾਹੁੰਦੀ ਹੈ ਖਰਚਾ ਕਰ ਸਕਦੀ ਹੈ, ਉਸ ਨੂੰ ਕੋਈ ਰੋਕ ਟੋਕ ਨਹੀਂ ਹੈ।
ਜੇ ਕਿਸੇ ਵੀ ਚੀਜ਼ ਦੀ ਘਾਟ ਹੈ, ਉਹ ਸਾਨੂੰ ਦੱਸ ਦੇਣ, ਅਸੀਂ ਪੂਰੀ ਕਰਾਂਗੇ।
ਜੇ ਕਿਸੇ ਵੀ ਚੀਜ਼ ਦੀ ਘਾਟ ਹੈ, ਉਹ ਸਾਨੂੰ ਦੱਸ ਦੇਣ, ਅਸੀਂ ਪੂਰੀ ਕਰਾਂਗੇ।
ਇਸ ਤਰ੍ਹਾਂ ਜਦੋਂ ਬਹੁਤ ਹੀ ਮਿੱਠੇ ਸ਼ਬਦਾਂ ਰਾਹੀਂ ਭਾਈ ਜੈਰਾਮ ਜੀ ਨੇ ਬਾਬਾ ਮੂਲਚੰਦ ਜੀ ਨੂੰ ਜਵਾਬ ਦਿੱਤਾ ਤਾਂ ਸੁਣ ਕੇ ਉਹ ਸ਼ਾਂਤ ਹੋ ਗਏ।
ਇਸ ਤਰ੍ਹਾਂ ਜਦੋਂ ਬਹੁਤ ਹੀ ਮਿੱਠੇ ਸ਼ਬਦਾਂ ਰਾਹੀਂ ਭਾਈ ਜੈਰਾਮ ਜੀ ਨੇ ਬਾਬਾ ਮੂਲ ਚੰਦ ਜੀ ਨੂੰ ਜਵਾਬ ਦਿੱਤਾ ਤਾਂ ਸੁਣ ਕੇ ਉਹ ਸ਼ਾਂਤ ਹੋ ਗਏ।
ਉਹਨਾਂ ਦਾ ਗੁੱਸਾ ਅੱਗ ਵਰਗਾ ਸੀ ਅਤੇ ਭਾਈ ਜੈਰਾਮ ਜੀ ਦੇ ਵਚਨ ਪਾਣੀ ਦੀ ਤਰ੍ਹਾਂ ਸਨ।
ਉਹਨਾਂ ਦਾ ਗੁੱਸਾ ਅੱਗ ਵਰਗਾ ਸੀ ਅਤੇ ਭਾਈ ਜੈਰਾਮ ਜੀ ਦੇ ਵਚਨ ਪਾਣੀ ਦੀ ਤਰ੍ਹਾਂ ਸਨ।
ਸੋ ਇਸ ਤਰ੍ਹਾਂ ਅੱਗ 'ਤੇ ਪਾਣੀ ਪੈਣ ਕਰਕੇ ਅੱਗ ਸ਼ਾਂਤ ਹੋ ਗਈ ਸੀ, ਭਾਵ ਗੁੱਸਾ ਠੰਡਾ ਹੋ ਗਿਆ ਸੀ।
ਸੋ ਇਸ ਤਰ੍ਹਾਂ ਅੱਗ ਤੇ ਪਾਣੀ ਪੈਣ ਕਰਕੇ ਅੱਗ ਸ਼ਾਂਤ ਹੋ ਗਈ ਸੀ, ਭਾਵ ਗੁੱਸਾ ਠੰਡਾ ਹੋ ਗਿਆ ਸੀ।
ਬਾਬਾ ਮੂਲਚੰਦ ਜੀ ਭਾਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਹੁਤ ਬੁਰਾ ਭਲਾ ਬੋਲੇ, ਪਰ ਉਹ ਚੁੱਪ ਕਰਕੇ ਸੁਣਦੇ ਰਹੇ, ਕੁਝ ਵੀ ਨਾ ਬੋਲੇ।
ਬਾਬਾ ਮੂਲਚੰਦ ਜੀ ਭਾਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਹੁਤ ਬੁਰਾ ਭਲਾ ਬੋਲੇ, ਪਰ ਉਹ ਚੁੱਪ ਕਰਕੇ ਸੁਣਦੇ ਰਹੇ, ਕੁਝ ਵੀ ਨਾ ਬੋਲੇ।
ਇਸ ਤਰ੍ਹਾਂ ਮੂਲਚੰਦ ਜੀ ਇੱਕ ਰਾਤ ਆਪਣੀ ਪੁੱਤਰੀ ਦੇ ਘਰ ਰੁਕੇ ਅਤੇ ਫਿਰ ਮਾਤਾ ਸੁਲੱਖਣੀ ਜੀ ਨੂੰ ਹੌਸਲਾ ਦੇ ਕੇ ਕਿਹਾ ਕਿ ਤੈਨੂੰ ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ।
ਇਸ ਤਰ੍ਹਾਂ ਮੂਲਚੰਦ ਜੀ ਇੱਕ ਰਾਤ ਆਪਣੀ ਪੁੱਤਰੀ ਦੇ ਘਰ ਰੁਕੇ ਅਤੇ ਫਿਰ ਮਾਤਾ ਸੁਲੱਖਣੀ ਜੀ ਨੂੰ ਹੌਸਲਾ ਦੇ ਕੇ ਕਿਹਾ ਕਿ ਤੈਨੂੰ ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ।
ਫਿਰ ਇਸ ਤੋਂ ਬਾਅਦ ਉਹ ਆਪਣੇ ਨਗਰ ਬਟਾਲੇ ਵਾਪਸ ਚਲੇ ਗਏ।
ਫਿਰ ਇਸ ਤੋਂ ਬਾਅਦ ਉਹ ਆਪਣੇ ਨਗਰ ਬਟਾਲੇ ਵਾਪਸ ਚਲੇ ਗਏ।
ਬਾਬਾ ਮੂਲਚੰਦ ਜੀ ਨੇ ਜਾ ਕੇ ਸਾਰੀਆਂ ਗੱਲਾਂ ਆਪਣੀ ਪਤਨੀ ਨੂੰ ਦੱਸੀਆਂ।
ਬਾਬਾ ਮੂਲਚੰਦ ਜੀ ਨੇ ਜਾ ਕੇ ਸਾਰੀਆਂ ਗੱਲਾਂ ਆਪਣੀ ਪਤਨੀ ਨੂੰ ਦੱਸੀਆਂ।
ਇਸ ਤੋਂ ਬਾਅਦ ਕੁਝ ਕੁ ਦਿਨ ਬੀਤ ਗਏ।
ਇਸ ਤੋਂ ਬਾਅਦ ਕੁਝ ਕੁ ਦਿਨ ਬੀਤ ਗਏ।
ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੱਸ ਮਾਤਾ ਚੰਦੋ ਰਾਣੀ ਸੁਲੱਖਣੀ ਜੀ ਕੋਲ ਸੁਲਤਾਨਪੁਰ ਵਿਖੇ ਆਈ।
ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੱਸ ਮਾਤਾ ਚੰਦੋ ਰਾਣੀ ਸੁਲੱਖਣੀ ਜੀ ਕੋਲ ਸੁਲਤਾਨਪੁਰ ਵਿਖੇ ਆਈ।
ਉਹ ਆਪਣੀ ਧੀ ਨੂੰ ਬਹੁਤ ਪਿਆਰ ਨਾਲ ਮਿਲੇ, ਜੱਫੀ ਪਾ ਕੇ।
ਉਹ ਆਪਣੀ ਧੀ ਨੂੰ ਬਹੁਤ ਪਿਆਰ ਨਾਲ ਮਿਲੇ, ਜੱਫੀ ਪਾ ਕੇ।
ਇਸ ਸਮੇਂ ਮਾਤਾ ਸੁਲੱਖਣੀ ਜੀ ਅਤੇ ਚੰਦੋ ਰਾਣੀ ਜੀ ਦੋਵੇਂ ਰੋ ਰਹੀਆਂ ਸੀ।
ਇਸ ਸਮੇਂ ਮਾਤਾ ਸੁਲੱਖਣੀ ਜੀ ਅਤੇ ਚੰਦੋ ਰਾਣੀ ਜੀ ਦੋਵੇਂ ਰੋ ਰਹੀਆਂ ਸੀ।
ਉਹ ਦੋਵੇਂ ਹੀ ਦੁੱਖ ਵਿੱਚ ਸਨ।
ਉਹ ਦੋਵੇਂ ਹੀ ਦੁੱਖ ਵਿੱਚ ਸਨ।
ਚੰਦੋ ਰਾਣੀ ਜੀ ਨੇ ਕਿਹਾ ਕਿ ਹੇ ਪਰਮਾਤਮਾ, ਤੂੰ ਦੁਨੀਆ ਵਿੱਚ ਔਰਤਾਂ ਕਿਉਂ ਬਣਾਈਆਂ ਹਨ?
ਚੰਦੋ ਰਾਣੀ ਜੀ ਨੇ ਕਿਹਾ ਕਿ ਹੇ ਪਰਮਾਤਮਾ, ਤੂੰ ਦੁਨੀਆ ਵਿੱਚ ਔਰਤਾਂ ਕਿਉਂ ਬਣਾਈਆਂ ਹਨ?
ਕਿਉਂਕਿ ਇਹ ਹਮੇਸ਼ਾ ਹੀ ਦੂਜੇ ਦੇ ਸਹਾਰੇ 'ਤੇ ਜ਼ਿੰਦਗੀ ਜਿਉਂਦੀਆਂ ਹਨ।
ਕਿਉਂਕਿ ਇਹ ਹਮੇਸ਼ਾ ਹੀ ਦੂਜੇ ਦੇ ਸਹਾਰੇ 'ਤੇ ਜ਼ਿੰਦਗੀ ਜਿਉਂਦੀਆਂ ਹਨ।
ਇਸ ਤਰ੍ਹਾਂ ਹਮੇਸ਼ਾ ਹੀ ਉਹ ਦੁੱਖ ਸਹਿੰਦੀਆਂ ਰਹਿੰਦੀਆਂ ਹਨ।
ਇਸ ਤਰ੍ਹਾਂ ਹਮੇਸ਼ਾ ਹੀ ਉਹ ਦੁੱਖ ਸਹਿੰਦੀਆਂ ਰਹਿੰਦੀਆਂ ਹਨ।
ਮਾਤਾ ਚੰਦੋ ਰਾਣੀ ਜੀ ਨੇ ਪਰਮੇਸ਼ਰ ਨੂੰ ਉਲਾਂਭਾ ਦਿੰਦੇ ਹੋਏ ਕਿਹਾ ਕਿ ਜਦੋਂ ਤੋਂ ਹੀ ਔਰਤਾਂ ਜਨਮ ਲੈ ਲੈਂਦੀਆਂ ਹਨ, ਉਦੋਂ ਤੋਂ ਉਦੋਂ ਤੋਂ ਬਾਅਦ ਹੀ ਉਹ ਫਿਕਰਾਂ ਵਿੱਚ ਪਈਆਂ ਰਹਿੰਦੀਆਂ ਹਨ।
ਮਾਤਾ ਚੰਦੋ ਰਾਣੀ ਜੀ ਨੇ ਪਰਮੇਸ਼ਰ ਨੂੰ ਉਲਾਂਭਾ ਦਿੰਦੇ ਹੋਏ ਕਿਹਾ ਕਿ ਜਦੋਂ ਤੋਂ ਹੀ ਔਰਤਾਂ ਜਨਮ ਲੈ ਲੈਂਦੀਆਂ ਹਨ, ਤੋਂ ਉਦੋਂ ਤੋਂ ਬਾਅਦ ਹੀ ਉਹ ਫਿਕਰਾਂ ਵਿੱਚ ਪਈਆਂ ਰਹਿੰਦੀਆਂ ਹਨ।
ਫਿਰ ਇਸ ਤੋਂ ਬਾਅਦ ਮਾਤਾ ਸੁਲੱਖਣੀ ਜੀ ਕੋਲ ਬੈਠ ਗਏ ਮਾਤਾ ਚੰਦੋ ਰਾਣੀ ਜੀ।
ਫਿਰ ਇਸ ਤੋਂ ਬਾਅਦ ਮਾਤਾ ਸੁਲੱਖਣੀ ਜੀ ਕੋਲ ਬੈਠ ਗਏ ਮਾਤਾ ਚੰਦੋ ਰਾਣੀ ਜੀ।
ਇਸ ਤੋਂ ਬਾਅਦ ਮਾਤਾ ਸੁਲੱਖਣੀ ਜੀ ਨੇ ਆਪਣਾ ਦੁੱਖ ਦੱਸਣਾ ਸ਼ੁਰੂ ਕੀਤਾ।
ਇਸ ਤੋਂ ਬਾਅਦ ਮਾਤਾ ਸੁਲੱਖਣੀ ਜੀ ਨੇ ਆਪਣਾ ਦੁੱਖ ਦੱਸਣਾ ਸ਼ੁਰੂ ਕੀਤਾ।
ਮਾਤਾ ਜੀ, ਤੁਸੀਂ ਮੇਰੇ ਪਤੀ ਦੀਆਂ ਪੁੱਠੀਆਂ ਰੀਤਾਂ ਸੁਣੋ।
ਮਾਤਾ ਜੀ, ਤੁਸੀਂ ਮੇਰੇ ਪਤੀ ਦੀਆਂ ਪੁੱਠੀਆਂ ਰੀਤਾਂ ਸੁਣੋ।
ਉਹ ਹਮੇਸ਼ਾ ਹੀ ਧਨ ਗਵਾਉਂਦੇ ਰਹਿੰਦੇ ਹਨ ਅਤੇ ਉਹ ਕਦੇ-ਕਦੇ ਆ ਕੇ ਘਰ ਵਿੱਚ ਆਪਣਾ ਦਰਸ ਦਿਖਾ ਜਾਂਦੇ ਹਨ।
ਉਹ ਹਮੇਸ਼ਾ ਹੀ ਧਨ ਗਵਾਉਂਦੇ ਰਹਿੰਦੇ ਹਨ ਅਤੇ ਉਹ ਕਦੇ-ਕਦੇ ਆ ਕੇ ਘਰ ਵਿੱਚ ਆਪਣਾ ਦਰਸ ਦਿਖਾ ਜਾਂਦੇ ਹਨ।
ਇਸ ਤਰ੍ਹਾਂ ਉਹ ਦਿਨ ਰਾਤ ਹੱਟੀ 'ਤੇ ਹੀ ਰਹਿੰਦੇ ਹਨ।
ਇਸ ਤਰ੍ਹਾਂ ਉਹ ਦਿਨ ਰਾਤ ਹੱਟੀ 'ਤੇ ਹੀ ਰਹਿੰਦੇ ਹਨ।
ਉਹਨਾਂ ਵਿੱਚ ਇੱਕ ਵੀ ਗ੍ਰਹਿਸਥੀ ਜੀਵਨ ਵਾਲਾ ਗੁਣ ਨਹੀਂ ਹੈ।
ਉਹਨਾਂ ਵਿੱਚ ਇੱਕ ਵੀ ਗ੍ਰਹਿਸਥੀ ਜੀਵਨ ਵਾਲਾ ਗੁਣ ਨਹੀਂ ਹੈ।
ਉਹਨਾਂ ਦੀ ਦਿਲਚਸਪੀ ਧਨ ਇਕੱਠਾ ਕਰਨ ਵਿੱਚ ਵੀ ਨਹੀਂ ਹੈ।
ਉਹਨਾਂ ਦੀ ਦਿਲਚਸਪੀ ਧਨ ਇਕੱਠਾ ਕਰਨ ਵਿੱਚ ਵੀ ਨਹੀਂ ਹੈ।
ਮਾਤਾ ਚੰਦੋ ਰਾਣੀ ਜੀ ਨੇ ਜਦੋਂ ਆਪਣੀ ਧੀ ਦੀਆਂ ਇਹ ਗੱਲਾਂ ਸੁਣੀਆਂ ਤਾਂ ਉਹਨਾਂ ਨੂੰ ਬਹੁਤ ਗੁੱਸਾ ਆਇਆ।
ਮਾਤਾ ਚੰਦੋ ਰਾਣੀ ਜੀ ਨੇ ਜਦੋਂ ਆਪਣੀ ਧੀ ਦੀਆਂ ਇਹ ਗੱਲਾਂ ਸੁਣੀਆਂ ਤਾਂ ਉਹਨਾਂ ਨੂੰ ਬਹੁਤ ਗੁੱਸਾ ਆਇਆ।
ਫਿਰ ਮਾਤਾ ਚੰਦੋ ਰਾਣੀ ਜੀ ਮਾਤਾ ਸੁਲੱਖਣੀ ਜੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਬੇਬੇ ਨਾਨਕੀ ਜੀ ਦੇ ਘਰ ਪਹੁੰਚ ਗਏ।
ਫਿਰ ਮਾਤਾ ਚੰਦੋ ਰਾਣੀ ਜੀ ਮਾਤਾ ਸੁਲੱਖਣੀ ਜੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਬੇਬੇ ਨਾਨਕੀ ਜੀ ਦੇ ਘਰ ਪਹੁੰਚ ਗਏ।
ਸਭ ਤੋਂ ਪਹਿਲਾਂ ਮਾਤਾ ਜੀ ਨੇ ਜਾ ਕੇ ਸੁੱਖ ਸਾਂਦ ਪੁੱਛੀ।
ਸਭ ਤੋਂ ਪਹਿਲਾਂ ਮਾਤਾ ਜੀ ਨੇ ਜਾ ਕੇ ਸੁੱਖ ਸਾਂਦ ਪੁੱਛੀ।
ਫਿਰ ਇਸ ਤੋਂ ਬਾਅਦ ਮਾਤਾ ਚੰਦੋ ਰਾਣੀ ਜੀ ਨੂੰ ਕ੍ਰੋਧ ਚੜ੍ਹ ਗਿਆ ਅਤੇ ਉਹਨਾਂ ਨੇ ਗੁੱਸੇ ਵਿੱਚ ਆ ਕੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਤੈਨੂੰ ਰੱਬ ਦਾ ਡਰ ਨਹੀਂ ਹੈ ਅਤੇ ਤੁਸੀਂ ਕਿਹੜੀ ਮੱਤ ਧਾਰਨ ਕੀਤੀ ਹੋਈ ਹੈ?
ਫਿਰ ਇਸ ਤੋਂ ਬਾਅਦ ਮਾਤਾ ਚੰਦੋ ਰਾਣੀ ਜੀ ਨੂੰ ਕ੍ਰੋਧ ਚੜ੍ਹ ਗਿਆ ਅਤੇ ਉਹਨਾਂ ਨੇ ਗੁੱਸੇ ਵਿੱਚ ਆ ਕੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਤੈਨੂੰ ਰੱਬ ਦਾ ਡਰ ਨਹੀਂ ਹੈ ਅਤੇ ਤੁਸੀਂ ਕਿਹੜੀ ਮੱਤ ਧਾਰਨ ਕੀਤੀ ਹੋਈ ਹੈ?
ਮੇਰੀ ਧੀ ਨੂੰ ਤੁਸੀਂ ਨੌਕਰਾਣੀ ਬਣਾ ਕੇ ਰੱਖਿਆ ਹੋਇਆ ਹੈ।
ਮੇਰੀ ਧੀ ਨੂੰ ਤੁਸੀਂ ਨੌਕਰਾਣੀ ਬਣਾ ਕੇ ਰੱਖਿਆ ਹੋਇਆ ਹੈ।
ਤੁਸੀਂ ਆਪਣੇ ਭਰਾ ਨੂੰ ਕਿਉਂ ਨਹੀਂ ਸਮਝਾਉਂਦੇ?
ਤੁਸੀਂ ਆਪਣੇ ਭਰਾ ਨੂੰ ਕਿਉਂ ਨਹੀਂ ਸਮਝਾਉਂਦੇ?
ਕਿਉਂ ਉਹ ਘਰ ਦਾ ਸਾਰਾ ਹੀ ਧਨ ਬਾਹਰ ਲੁਟਾ ਰਹੇ ਹਨ?
ਕਿਉਂ ਉਹ ਘਰ ਦਾ ਸਾਰਾ ਹੀ ਧਨ ਬਾਹਰ ਲੁਟਾ ਰਹੇ ਹਨ?
ਤੁਹਾਡੇ ਵਰਗਾ ਸਖਤ ਹਿਰਦੇ ਵਾਲਾ ਦੁਨੀਆ ਵਿੱਚ ਕੋਈ ਨਹੀਂ ਹੈ।
ਤੁਹਾਡੇ ਵਰਗਾ ਸਖਤ ਹਿਰਦੇ ਵਾਲਾ ਦੁਨੀਆ ਵਿੱਚ ਕੋਈ ਤੁਹਾਡੇ ਮਨ ਵਿੱਚ ਕੋਈ ਤਰਸ ਭਾਵਨਾ ਕਿਉਂ ਨਹੀਂ ਹੈ?
ਹੈ। ਤੁਹਾਡੇ ਮਨ ਵਿੱਚ ਕੋਈ ਤਰਸ ਭਾਵਨਾ ਕਿਉਂ ਨਹੀਂ ਹੈ?
ਮਾਤਾ ਚੰਦੋ ਰਾਣੀ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਮੇਰੀ ਪੁੱਤਰੀ ਬਹੁਤ ਦੁੱਖ ਸਹਿ ਰਹੀ ਹੈ।
ਮਾਤਾ ਚੰਦੋ ਰਾਣੀ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਮੇਰੀ ਪੁੱਤਰੀ ਬਹੁਤ ਦੁੱਖ ਸਹਿ ਰਹੀ ਹੈ।
ਉਹਨਾਂ ਨੇ ਕਿਹਾ ਕਿ ਇਹ ਰਿਸ਼ਤਾ ਤੇਰੇ ਪਤੀ ਜੈਰਾਮ ਜੀ ਨੇ ਕਰਵਾਇਆ ਸੀ।
ਉਹਨਾਂ ਨੇ ਕਿਹਾ ਕਿ ਇਹ ਰਿਸ਼ਤਾ ਤੇਰੇ ਪਤੀ ਜੈਰਾਮ ਜੀ ਨੇ ਕਰਵਾਇਆ ਸੀ।
ਤੁਸੀਂ ਨਾਨਕ ਜੀ ਦਾ ਵਿਆਹ ਕਰਨ ਤੋਂ ਪਹਿਲਾਂ ਹੀ ਉਹਨਾਂ ਨੂੰ ਸਮਝਾਉਣਾ ਸੀ।
ਤੁਸੀਂ ਨਾਨਕ ਜੀ ਦਾ ਵਿਆਹ ਕਰਨ ਤੋਂ ਪਹਿਲਾਂ ਹੀ ਉਹਨਾਂ ਨੂੰ ਸਮਝਾਉਣਾ ਸੀ।
ਤੁਸੀਂ ਆ ਕੇ ਮੇਰੀ ਪੁੱਤਰੀ ਦੀ ਖ਼ਬਰ ਵੀ ਨਹੀਂ ਲੈਂਦੇ ਹੋ।
ਤੁਸੀਂ ਆ ਕੇ ਮੇਰੀ ਪੁੱਤਰੀ ਦੀ ਖ਼ਬਰ ਵੀ ਨਹੀਂ ਲੈਂਦੇ ਹੋ।
ਤੇਰੇ ਭਰਾ ਦੇ ਮਨ ਵਿੱਚ ਕੋਈ ਡਰ ਹੀ ਨਹੀਂ ਹੈ, ਨਾ ਉਹ ਧਨ ਸੰਭਾਲ ਕੇ ਰੱਖਦੇ ਹਨ ਅਤੇ ਨਾ ਹੀ ਉਹ ਘਰ ਆਉਂਦੇ ਹਨ।
ਤੇਰੇ ਭਰਾ ਦੇ ਮਨ ਵਿੱਚ ਕੋਈ ਡਰ ਹੀ ਨਹੀਂ ਹੈ, ਨਾ ਉਹ ਧਨ ਸੰਭਾਲ ਕੇ ਰੱਖਦੇ ਹਨ ਅਤੇ ਨਾ ਹੀ ਉਹ ਘਰ ਆਉਂਦੇ ਹਨ।
ਇਸ ਤਰ੍ਹਾਂ ਬੇਬੇ ਨਾਨਕੀ ਜੀ ਮਾਤਾ ਚੰਦੋ ਰਾਣੀ ਦੀਆਂ ਸਾਰੀਆਂ ਗੱਲਾਂ ਚੁੱਪ ਕਰਕੇ ਸੁਣਦੇ ਰਹੇ।
ਇਸ ਤਰ੍ਹਾਂ ਬੇਬੇ ਨਾਨਕੀ ਜੀ ਮਾਤਾ ਚੰਦੋ ਰਾਣੀ ਦੀਆਂ ਸਾਰੀਆਂ ਗੱਲਾਂ ਚੁੱਪ ਕਰਕੇ ਸੁਣਦੇ ਰਹੇ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਜਿਸ ਤਰ੍ਹਾਂ ਮੂਰਖ ਦੇ ਹੱਥ ਵਿੱਚ ਹੀਰਾ ਦੇ ਦਿੱਤਾ ਜਾਵੇ ਤਾਂ ਉਸ ਨੂੰ ਉਸ ਦੀ ਕਦਰ ਨਹੀਂ ਕਰਨੀ ਆਉਂਦੀ, ਇਸੇ ਤਰ੍ਹਾਂ ਮਾਤਾ ਚੰਦੋ ਰਾਣੀ ਜੀ ਨੂੰ ਕੀ ਪਤਾ ਸੀ ਕਿ ਉਸ ਦਾ ਜਵਾਈ ਤਾਂ ਰੱਬ ਹੈ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਜਿਸ ਤਰ੍ਹਾਂ ਮੂਰਖ ਦੇ ਹੱਥ ਵਿੱਚ ਹੀਰਾ ਦੇ ਦਿੱਤਾ ਜਾਵੇ ਤਾਂ ਉਸ ਨੂੰ ਉਸ ਦੀ ਕਦਰ ਨਹੀਂ ਕਰਨੀ ਆਉਂਦੀ, ਇਸੇ ਤਰ੍ਹਾਂ ਮਾਤਾ ਚੰਦੋ ਰਾਣੀ ਜੀ ਨੂੰ ਕੀ ਪਤਾ ਸੀ ਕਿ ਉਸ ਦਾ ਜਵਾਈ ਤਾਂ ਰੱਬ ਹੈ।
ਸੋ ਇੱਥੇ ਹੀ ਪੱਚੀਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਇੱਥੇ ਹੀ ਪੱਚੀਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਹੁਣ ਦੂਜੇ ਭਾਗ ਦੀ ਕਥਾ ਬੁੱਧਵਾਰ ਨੂੰ ਕਰਾਂਗੇ।
ਹੁਣ ਦੂਜੇ ਭਾਗ ਦੀ ਕਥਾ ਬੁੱਧਵਾਰ ਨੂੰ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।